ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜਾ ਕੰਮ ਤਰਾਨਵੇਂ ਨਹੀਂ ਕਰ ਪਾ ਰਹੇ ਸੀ, ਹੁਣ ਇਹ ਚੁਰਾਨਵੇਂ ਹੋ ਕੇ ਕੀ ਕਰਨਗੇ? ਪਰ ਤੁਸੀਂ ਇਹ ਨਹੀਂ ਦੱਸ ਰਹੇ ਕਿ ਤੁਹਾਡੀ ਤੇ ਜਿਹੜੀ ਬੀਜੇਪੀ ਦੀ ਮਿਲੀ ਭੁਗਤ ਹੈ, ਇਹਦੇ ਬਾਰੇ ਕੀ ਕਹੋਗੇ? ਤੁਹਾਨੂੰ ਪਤਾ ਹੈ ਚਾਲੀ ਲੱਖ ਰੁਪਇਆ ਇੱਕ ਐਮਐਲਏ ਲਈ ਹੱਦ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਕਿ ਉਸ ਤੋਂ ਜ਼ਿਆਦਾ ਪੈਸੇ ਉਹ ਆਪਦੀ ਕਨਸਟੀਟਿਊਂਸੀ 'ਚ ਜਦੋਂ ਇਲੈਕਸ਼ਨ ਲੜ ਰਿਹਾ ਤਾਂ ਲਾ ਨਹੀਂ ਸਕਦਾ। ਇਹਨਾਂ ਦੇ ਇਕੱਲੇ ਹੋਲਡਿੰਗ ਉਹੀ ਕਰੋੜ ਰੁਪਏ ਦੇ ਹੋਣੇ ਆ, ਤੇ ਜਿਹੜੇ ਇਹਨਾਂ ਨੇ ਜੋ ਵੰਡਿਆ ਆਲ ਤੇ ਤੇ ਜੋ ਇਹਨਾਂ ਦੀ ਕੰਪੇਨ ਤੇ ਜੋ ਕੁਝ ਹੋਇਆ, ਐਡਸ ਆਈਆਂ ਨੇ, ਉਹ ਗਿਣ ਲਓ ਕਿੰਨੇ ਦੀਆਂ ਹੋਣਗੀਆਂ। ਉਸ ਇਲੈਕਸ਼ਨ ਕਮਿਸ਼ਨ ਨੇ ਕੀ ਇੱਕ ਵਾਰੀ ਵੀ ਇਹਨਾਂ ਨੂੰ ਨੋਟਿਸ ਭੇਜਿਆ, ਕਿਹਾ ਵੀ ਇੱਥੇ ਜ਼ਿਆਦਾ ਐਕਸਪੈਂਡ ਹੋ ਰਿਹਾ? ਕਿਉਂਕਿ ਇਹ ਸਮਝੌਤਾ ਹੈ। ਔਰ ਜੋ ਤੁਸੀਂ ਸਮਝੌਤੇ ਕੀਤੇ ਨੇ, ਜੋ ਮੌਕੇ ਤੇ ਗੰਦ ਪਾਇਆ ਹੈ, ਅਧਿਕਾਰੀਆਂ ਦੀ ਮਦਦ ਲਈ ਹੈ, ਪੈਸੇ ਵੰਡੇ ਹੈ, ਸ਼ਰਾਬਾਂ ਵੰਡੀਆਂ, ਤੇ ਉਸ ਤੋਂ ਬਾਅਦ ਤੁਸੀਂ ਡਾਂਸ ਕਰ ਰਹੇ ਹੋ ਕਿ ਅਸੀਂ ਜਿੱਤ ਗਏ ਹਾਂ। ਮੈਨੂੰ ਲੱਗਦਾ ਉਸੇ ਕਨਸਟੀਟਿਊਂਸੀ ਤੋਂ ਮਿਸਟਰ ਗੋਗੀ ਸੀ ਜਿਹੜੇ ਗੁਜ਼ਰ ਗਏ ਨੇ, ਬੜਾ ਉਹਨਾਂ ਲਈ ਤੁਸੀਂ ਸਨਮਾਨ ਜਤਾਇਆ ਨੱਚ ਨੱਚ ਕੇ। ਆਪ ਤੇ ਬੀਜੇਪੀ ਦਾ ਜੁੜਾਵ ਹੋਇਆ ਹੈ ਪੰਜਾਬ ਨੂੰ ਅਰਬਨਾਈਜ਼ ਕਰਨ ਚ, ਸ਼ਹਿਰੀਕਰਨ ਚ ਔਰ ਪੰਜਾਬ ਦੀਆਂ ਜ਼ਮੀਨਾਂ ਖੋਹਣ ਚ, ਕਿ ਜਿੰਨੀਆਂ ਇਹਨਾਂ ਦੀਆਂ ਜ਼ਮੀਨਾਂ ਕਿਸਾਨਾਂ ਦੀਆਂ ਉਹ ਖੋਹ ਲਓ, ਕਿਉਂਕਿ ਇਹ ਆਕੜਦੇ ਕਿਉਂ ਨੇ? ਜ਼ਮੀਨਾਂ ਕਰਕੇ, ਤੇ ਜ਼ਮੀਨਾਂ ਆਪਾਂ ਖੋਹਣੀਆਂ। ਇਹ ਬੀਜੇਪੀ ਦੀ ਵੀ ਪਾਲਿਸੀ ਹੈ, ਇਹ ਆਪ ਵਾਲੇ ਨਵੀਂ ਲੈ ਆਏ ਹੈ। ਇਸੇ ਚੱਕਰ 'ਚ ਭਗਵੰਤ ਮਾਨ ਜੋ ਚੀਫ ਮਿਨਿਸਟਰ ਨੇ ਪੰਜਾਬ ਦੇ, ਕਹਿਣ ਨੂੰ ਹੀ ਨੇ, ਇਹ ਤੇ ਅਰਵਿੰਦ ਕੇਜਰੀਵਾਲ ਦੇ ਵਿੱਚ ਇੱਕ ਲੜਾਈ ਹੋਈ ਹੈ। ਬਟ ਉਸ ਤੋਂ ਵੀ ਵੱਡਾ ਡਰ ਸੀ ਉਹਨਾਂ ਨੂੰ ਕਿ ਇਹ ਇੱਕ ਪਾਲਿਸੀ ਦੇ ਲੈਵਲ ਤੇ ਕਰਪਸ਼ਨ ਹੋਊਗੀ, ਜਿਵੇਂ ਕਿ ਦਿੱਲੀ 'ਚ ਸ਼ਰਾਬ ਵਾਲੇ ਮਾਮਲੇ ਨੂੰ ਲੈ ਕੇ ਹੋ ਚੁੱਕੀ ਹੈ, ਤਾਂ ਉਹ ਫਸੂਗਾ। ਤਾਂ ਉਹਨੇ ਮਨਾ ਕਰਤਾ ਸੀ ਇਹਨਾਂ ਚੀਜ਼ਾਂ ਤੇ ਸਾਈਨ ਕਰਨ ਤੋਂ, ਤਾਂ ਉਹਨਾਂ ਨੂੰ ਹਟਾਇਆ ਗਿਆ। ਉਹਨਾਂ ਨੇ ਤਾਂ ਇਹ ਸੋਚ ਲਿਆ ਕਿ ਸਰਕਾਰ ਸਰਕੂਰ ਤਾਂ ਆਉਣੀ ਨਹੀਂ, ਤੇ ਆ ਡੇਢ ਸਾਲ 'ਚ ਫਿਰ ਚੱਕ ਦਿਓ ਫੱਟੇ, ਪੰਜਾਬ ਦੇ ਬੰਦੇ ਤਾਂ ਬਾਹਰ ਜਾ ਰਹੇ ਹੈ। ਇਹ ਨਵਾਂ ਹਾਊਸਿੰਗ ਜਿਹੜੇ ਬਣਾਏ ਜਾ ਰਹੇ ਨੇ, ਇਹ ਕਿਹਦੇ ਲਈ ਬਣਾਏ ਜਾ ਰਹੇ ਨੇ? ਪ੍ਰਵਾਸੀਆਂ ਲਈ। ਇਹੀ ਪਾਲਿਸੀ ਹੈ ਨਾ ਤੁਹਾਡੀ। ਬੀਜੇਪੀ ਤੁਹਾਡੇ ਨਾਲ ਹੈ ਇਸ ਮਾਮਲੇ 'ਚ ਤੇ ਕਾਂਗਰਸ ਦੀ ਮੂਕ ਸਹਿਮਤੀ ਹੈ। ਇਹੀ ਕੰਮ ਹੈ ਨਾ ਤੁਹਾਡਾ ਕਿ ਬਾਹਰਲਿਆਂ ਨੂੰ ਲਿਆਓ, ਵਸਾਓ, ਕਿਉਂਕਿ ਪੰਜਾਬ ਵਾਲਿਆਂ ਨੂੰ ਤਾਂ ਲੋੜ ਹੀ ਨਹੀਂ। ਘਰਾਂ ਦੀ ਲੋੜ ਕੀ ਹੈ, ਮੈਨੂੰ ਦੱਸ ਦਿਓ। ਆ ਵੀ ਜਿਹੜਾ ਤੁਸੀਂ ਕਰ ਰਹੇ ਹੋ ਨਾ, ਇਹ ਪਾਲਿਸੀ ਕਰਪਸ਼ਨ ਹੋਣ ਜਾ ਰਹੀ ਹੈ। ਇਹਦੀ ਜਦੋਂ ਜਾਂਚ ਹੋਊਗੀ, ਤੁਸੀਂ ਭਾਵੇਂ ਸਾਈਨਿੰਗ ਅਥਾਰਟੀ ਤੋਂ ਭੱਜ ਗਏ ਹੋ, ਪਰ ਤੁਸੀਂ ਬਚ ਨਹੀਂ ਪਾਓਗੇ, because of constitutional point of View say you are a head of state. ਤੁਸੀਂ ਇਹ ਤੋਂ ਬਚ ਨਹੀਂ ਸਕਦੇ, ਇਹ ਯਾਦ ਰੱਖ ਲਿਓ ਜੀ। ਤੁਹਾਡਾ ਕਨਵੀਨਰ ਵੀ ਨਹੀਂ ਬਚ ਪਾਇਆ ਸੀ।
ਬੜੀਆਂ ਖੁਸ਼ੀਆਂ ਮਨਾਈਆਂ ਆਪ ਨੇ ਕਿ ਅਸੀਂ ਜਿੱਤ ਗਏ ਜੀ ਪੱਛਮੀ ਲੁਧਿਆਣਾ, ਮਤਲਬ ਪਹਿਲਾਂ ਵੀ ਇਹਨਾਂ ਕੋਲੇ ਸੀ, ਹੁਣ ਫੇਰ ਜਿੱਤ ਗਏ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜਾ ਕੰਮ ਤਰਾਨਵੇਂ ਨਹੀਂ ਕਰ ਪਾ ਰਹੇ ਸੀ, ਹੁਣ ਇਹ ਚੁਰਾਨਵੇਂ ਹੋ ਕੇ ਕੀ ਕਰਨਗੇ? ਜਿਹੜਾ ਕੰਮ ਰੁਕਿਆ ਪਿਆ ਸੀ ਤਾਂ ਹੁਣ ਇੱਕ ਇਜ਼ਾਫਾ ਹੋ ਗਿਆ, ਉਹ ਕਰ ਲੈਣਗੇ। ਕੀ ਕਰਨਗੇ ਉਹ, ਦੱਸ ਦੇਣਗੇ ਆਪ ਵਾਲੇ। ਔਰ ਇੱਕ ਬੜੇ ਤਾਜੁਬ ਦੀ ਗੱਲ ਹੋਈ, ਅਰਵਿੰਦ ਕੇਜਰੀਵਾਲ ਆਏ, ਉਹਨਾਂ ਨੇ ਐਲਾਨ ਕੀਤਾ, ਤੂਫਾਨ ਹਨੇਰੀ ਪਤਾ ਨਹੀਂ ਕੀ ਬੋਲੀ ਜਾਂਦੇ ਸੀ, ਨਾਲ ਮੁੱਖ ਮੰਤਰੀ ਸਾਹਿਬ ਇਹ ਨਹੀਂ ਸੀਗੇ। ਇਹ ਕੀ ਚੱਕਰ ਹੈ? ਮੈਂ ਦੱਸ ਦਿੰਦਾ ਤੁਹਾਨੂੰ ਕੀ ਚੱਕਰ ਨੇ ਸਾਰੇ, ਇਸੇ ਲਈ ਅੱਜ ਲਾਈਵ ਆਇਆ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਜਿਹੜੇ ਡਰਾਮੇ ਹੋ ਰਹੇ ਨੇ, ਰਹੀ ਗੱਲ ਜਿੱਤਣ ਦੀ, ਪਹਿਲਾਂ ਉਹਨੂੰ ਗੱਲ ਕਰ ਲਈਏ ਮਾੜਾ ਜਿਹਾ। ਇਕਵੰਜਾ ਪਰਸੈਂਟ, ਇਕਵੰਜਾ ਪਰਸੈਂਟ ਲੋਕਾਂ ਨੇ ਵੋਟ ਪਾਈ ਹੈ, ਤੇ ਜਦੋਂ ਇਹ ਪਿਛਲੀ ਵਾਰੀ ਜਿੱਤੇ ਸੀ ਇਹੀ ਵਿਧਾਨ ਸਭਾ, ਉਦੋਂ ਚੌਂਹਠ ਪਰਸੈਂਟ ਲੋਕਾਂ ਨੇ ਵੋਟ ਪਾਈ ਸੀ। ਮਤਲਬ ਤੇਰਾਂ ਪਰਸੈਂਟ ਤਾਂ ਸਿੱਧੇ ਹੀ ਤੁਹਾਥੋਂ ਨਿਰਾਸ਼, ਜਿਨ੍ਹਾਂ ਨੇ ਤੁਹਾਡੀ ਉਲਟ ਪਾਉਣੀ ਸੀ, it mean that, but ਉਹਨਾਂ ਨੇ ਪਾਈ ਨਹੀਂ ਕਿਉਂਕਿ ਦੂਜੇ ਵੀ ਚਾਂਦੀ ਨੇ ਸਾਰੇ। ਇਹ ਤਾਂ ਕਲੀਅਰ ਹੋ ਗਈ ਪਹਿਲੀ ਗੱਲ। ਔਰ ਮਾਰਜਨ ਕਿਹੜਾ? ਉਹੀ ਮਾਰਜਨ ਹੈ, ਪਿਛਲੀ ਵਾਰੀ ਅੱਠ ਸੀ, ਐਤਕੀ ਦਸ ਹੈ। ਪਰ ਤੁਸੀਂ ਇਹ ਨਹੀਂ ਦੱਸ ਰਹੇ ਕਿ ਤੁਹਾਡੀ ਤੇ ਜਿਹੜੀ ਬੀਜੇਪੀ ਦੀ ਮਿਲੀ ਭੁਗਤ ਹੈ, ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਥੱਲੇ ਵਰਕਰਾਂ 'ਚ ਨਹੀਂ ਹੁੰਦੀ ਇਹ ਮਿਲੀ ਭੁਗਤ, ਉੱਪਰ ਹੁੰਦੀ ਹੈ। ਜੇ ਤੁਹਾਡੀ ਇਹ ਮਿਲੀ ਭੁਗਤ ਨਾ ਹੁੰਦੀ, ਮੈਂ ਉੱਥੇ ਲੁਧਿਆਣੇ, ਮਤਲਬ ਮੈਨੂੰ ਪਤਾ ਹੀ ਨਹੀਂ ਕਿੰਨੇ ਲੋਕਾਂ ਨੇ ਦੱਸਿਆ। ਮੈਂ ਤਾਂ ਇੱਕ ਵਾਰੀ ਨਰਿੰਦਰਦੀਪ ਦੇ ਉੱਥੇ ਗਿਆ ਸੀ ਕਿ ਉਹਦਾ ਵਿਚਾਰੇ ਨੂੰ ਇਨਸਾਫ ਮਿਲ ਸਕੇ, ਤੇ ਉੱਥੋਂ ਹੀ ਮੁੜ ਆਏ ਸੀ। ਬਟ ਉਹਨੇ ਕੇ ਹਿੱਸੇ 'ਚ ਵੀ ਮੈਂ ਪਤਾ ਹੀ ਨਹੀਂ ਕਿੰਨੇ ਹੋਲਡਿੰਗ ਸੰਜੀਵ ਅਰੋੜਾ ਜੀ, ਮੈਨੂੰ ਲੱਗਦਾ ਉਹਨਾਂ ਦਾ ਆਹੀ ਨਾਂ ਹੈ, ਜਿਹੜੇ ਜਿੱਤੇ ਨੇ ਆਪ ਵਾਲਿਆਂ ਦੇ, ਲੱਗੇ ਹੋਏ ਸੀ। ਤੁਹਾਨੂੰ ਪਤਾ ਹੈ ਚਾਲੀ ਲੱਖ ਰੁਪਇਆ ਇੱਕ ਐਮਐਲਏ ਲਈ ਹੱਦ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਉਸ ਤੋਂ ਜ਼ਿਆਦਾ ਪੈਸੇ ਉਹ ਆਪਦੀ ਕਨਸਟੀਟਿਊਂਸੀ 'ਚ ਜਦੋਂ ਇਲੈਕਸ਼ਨ ਲੜ ਰਿਹਾ ਤਾਂ ਲਾ ਨਹੀਂ ਸਕਦਾ। ਇਹਨਾਂ ਦੇ ਇਕੱਲੇ ਹੋਲਡਿੰਗ ਉਹੀ ਕਰੋੜ ਰੁਪਏ ਦੇ ਹੋਣੇ ਆ, ਤੇ ਜਿਹੜੇ ਇਹਨਾਂ ਨੇ ਜੋ ਵੰਡਿਆ ਆਲ ਡਾਕਟੇ ਤੇ ਜੋ ਇਹਨਾਂ ਦੀ ਕੰਪੇਨ ਤੇ ਜੋ ਕੁਝ ਹੋਇਆ, ਐਡਸ ਆਈਆਂ ਨੇ, ਉਹ ਗਿਣ ਲਓ ਕਿੰਨੇ ਦੀਆਂ ਹੋਣਗੀਆਂ। ਇਲੈਕਸ਼ਨ ਕਮਿਸ਼ਨ ਕਿਹਦੀ ਸੁਣਦਾ ਹੈ? ਵੈਸੇ ਤਾਂ ਉਹਨੂੰ ਬੜਾ ਸੰਵਿਧਾਨਕ ਬਾਡੀ ਕਿਹਾ ਜਾਂਦਾ, ਬਟ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਬੀਜੇਪੀ ਦਾ ਇਨਫਲੂਐਂਸ ਕਿੰਨਾ ਹੈ, ਕਿੰਨਾ ਰੌਲਾ ਪੈ ਚੁੱਕਿਆ ਹੈ। ਉਸ ਇਲੈਕਸ਼ਨ ਕਮਿਸ਼ਨ ਨੇ ਕੀ ਇੱਕ ਵਾਰੀ ਵੀ ਇਹਨਾਂ ਨੂੰ ਨੋਟਿਸ ਭੇਜਿਆ, ਕਿਹਾ ਲੈ ਵੀ ਇੱਥੇ ਜ਼ਿਆਦਾ ਐਕਸਪੈਂਡ ਹੋ ਰਿਹਾ ਹੈ? ਕਿਉਂਕਿ ਇਹ ਸਮਝੌਤਾ ਹੈ। ਸਮਝੌਤਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦਾ ਬਾਅਦ ਚ। ਹੁਣ ਰਹੀ ਗੱਲ ਇਹ ਕਿ ਚੌਂਹਠ ਪਰਸੈਂਟ ਤੋਂ ਇਕਵੰਜਾ ਪਰਸੈਂਟ ਤੇ ਆ ਗਏ, ਨੋਟਾ ਦੀ ਵੋਟ ਵੀ ਵੱਧ ਗਈ ਕਿ ਸਾਨੂੰ ਇਹਨਾਂ ਚੋਂ ਕੋਈ ਨਹੀਂ ਪਸੰਦ। ਪੰਜਾਬ ਕਿੱਥੇ ਖੜਾ ਹੈ, ਤੁਹਾਨੂੰ ਸਮਝ ਆ ਹੀ ਰਹੀ ਹੈ।
ਕਿ ਅੱਧ ਤੇ ਵੋਟਾਂ ਪਈਆਂ ਇਕਵੰਜਾ ਪਰਸੈਂਟ, ਉਹਦੇ ਚੋਂ ਵੀ ਤੁਸੀਂ ਇੱਕ ਪਾਰਟੀ ਨਾਲ ਜੁੜੇ ਹੋ ਔਰ ਜੋ ਤੁਸੀਂ ਸਰਕਾਰ ਦਾ ਫਾਇਦਾ ਉਠਾਇਆ ਹੈ ਔਰ ਜੋ ਤੁਸੀਂ ਸਮਝੌਤੇ ਕੀਤੇ ਨੇ, ਜੋ ਮੌਕੇ ਤੇ ਗੰਦ ਪਾਇਆ ਹੈ, ਅਧਿਕਾਰੀਆਂ ਦੀ ਮਦਦ ਲਈ ਹੈ, ਪੈਸੇ ਵੰਡੇ ਹੈ, ਸ਼ਰਾਬਾਂ ਵੰਡੀਆਂ, ਤੇ ਉਸ ਤੋਂ ਬਾਅਦ ਤੁਸੀਂ ਡਾਂਸ ਕਰ ਰਹੇ ਹੋ ਕਿ ਅਸੀਂ ਜਿੱਤ ਗਏ ਹਾਂ। ਮੈਨੂੰ ਲੱਗਦਾ ਉਸੇ ਕਨਸਟੀਟਿਊਂਸੀ ਤੋਂ ਮਿਸਟਰ ਗੋਗੀ ਸੀ ਜਿਹੜੇ ਗੁਜ਼ਰ ਗਏ ਨੇ, ਬੜਾ ਉਹਨਾਂ ਲਈ ਤੁਸੀਂ ਸਨਮਾਨ ਜਤਾਇਆ ਨੱਚ ਨੱਚ ਕੇ। ਹੂੰ ਔਰ ਜਿਹੜੇ ਤਰਾਨਵੇਂ ਨਹੀਂ ਕਰ ਪਾਏ, ਹੁਣ ਚੁਰਾਨਵੇਂ ਕਰ ਲੈਣਗੇ, I hope ਕਰ ਲੈਣ। ਹੁਣ ਆ ਗਈ ਗੱਲ ਕਿ ਚੱਕਰ ਕੀ ਹੈ, ਇਹ ਬੀਜੇਪੀ ਤੇ ਆਪ ਕਿਵੇਂ ਜੁੜ ਗਏ? ਇਹ ਭਾਈ ਸਾਹਿਬ, ਸਭ ਤੋਂ ਵੱਡਾ ਮਸਲਾ ਇਹ ਹੈ ਕਿ ਆਪ ਤੇ ਬੀਜੇਪੀ ਦਾ ਜੁੜਾਵ ਹੋਇਆ ਹੈ ਪੰਜਾਬ ਨੂੰ ਅਰਬਨਾਈਜ਼ ਕਰਨ ਚ, ਸ਼ਹਿਰੀਕਰਨ ਚ ਔਰ ਪੰਜਾਬ ਦੀਆਂ ਜ਼ਮੀਨਾਂ ਖੋਹਣ ਚ, ਕਿ ਜਿੰਨੀਆਂ ਇਹਨਾਂ ਦੀਆਂ ਜ਼ਮੀਨਾਂ ਹੈ ਕਿਸਾਨਾਂ ਦੀਆਂ, ਉਹ ਖੋਹ ਲਓ, ਕਿਉਂਕਿ ਇਹ ਆਕੜਦੇ ਕਿਉਂ ਨੇ? ਜ਼ਮੀਨਾਂ ਕਰਕੇ, ਤੇ ਜ਼ਮੀਨਾਂ ਆਪਾਂ ਖੋਹਣੀਆਂ। ਇਹ ਬੀਜੇਪੀ ਦੀ ਵੀ ਪਾਲਿਸੀ ਹੈ, ਇਹ ਆਪ ਵਾਲੇ ਨਵੀਂ ਲੈ ਆਏ ਹੈ। ਇਸੇ ਚੱਕਰ 'ਚ ਭਗਵੰਤ ਮਾਨ, ਜੋ ਚੀਫ ਮਿਨਿਸਟਰ ਨੇ ਪੰਜਾਬ ਦੇ, ਖੈਰ ਕਹਿਣ ਨੂੰ ਹੀ ਨੇ, ਇਹ ਤੇ ਅਰਵਿੰਦ ਕੇਜਰੀਵਾਲ ਦੇ ਵਿੱਚ ਇੱਕ ਲੜਾਈ ਹੋਈ ਹੈ, ਕਿਉਂਕਿ ਇਹੀ ਭਗਵੰਤ ਮਾਨ ਪਹਿਲਾਂ ਬੋਲਦੇ ਰਹੇ ਨੇ ਆ ਸੁੱਖ ਵਿਲਾਸ ਬਾਰੇ, ਆ ਜਿਹੜਾ ਇਹਨਾਂ ਦਾ ਸ਼ੀਸ਼ ਮਹਿਲ ਦੂਜਿਆਂ ਦਾ ਬਣਾਇਆ ਹੋਇਆ ਸੀ, ਪਤਾ ਨਹੀਂ ਕਿਸੇ ਸਮਾਂ ਵਾਲਾ ਮਹਿਲ ਅਮਰਿੰਦਰ ਸਿੰਘ ਦਾ, ਇਹਦੇ ਬਾਰੇ, ਨਿਊ ਚੰਡੀਗੜ੍ਹ ਚ ਕੀ ਹੋਇਆ ਸੀ, ਜਿਹੜੀਆਂ ਜ਼ਮੀਨਾਂ ਹਥਿਆਈਆਂ ਗਈਆਂ ਉਹ ਕਾਹਦੇ ਲਈ ਸੀ, ਵਗੈਰਾ ਵਗੈਰਾ। ਤਾਂ ਭਗਵੰਤ ਮਾਨ ਨੂੰ ਲੱਗਦਾ ਸੀ ਇੱਕ ਤਾਂ ਮੈਂ ਆਪਣੇ ਕਹੇ ਦੇ ਉਲਟ ਚੱਲ ਰਿਹਾ। ਖੈਰ ਉਹ ਐਡਾ ਮਸਲਾ ਨਹੀਂਗਾ ਕਿਉਂਕਿ ਉਹ ਆਪਦੀ ਹਰ ਗੱਲ 'ਚ ਹੀ ਕਹੇ ਦੇ ਉਲਟ ਚੱਲੇ ਨੇ, ਬਟ ਉਸ ਤੋਂ ਵੀ ਵੱਡਾ ਡਰ ਸੀ ਉਹਨਾਂ ਨੂੰ ਕਿ ਇਹ ਇੱਕ ਪਾਲਿਸੀ ਦੇ ਲੈਵਲ ਤੇ ਕਰਪਸ਼ਨ ਹੋਊਗੀ, ਜਿਵੇਂ ਕਿ ਦਿੱਲੀ 'ਚ ਸ਼ਰਾਬ ਵਾਲੇ ਮਾਮਲੇ ਨੂੰ ਲੈ ਕੇ ਹੋ ਚੁੱਕੀ ਹੈ, ਤਾਂ ਉਹ ਫਸੂਗਾ। ਤਾਂ ਉਹਨੇ ਮਨਾ ਕਰਤਾ ਸੀ ਇਹਨਾਂ ਚੀਜ਼ਾਂ ਤੇ ਸਾਈਨ ਕਰਨ ਤੋਂ, ਤਾਂ ਉਹਨਾਂ ਨੂੰ ਹਟਾਇਆ ਗਿਆ ਕਾਸ ਤੋਂ। ਪਹਿਲਾਂ ਤਾਂ ਲੜ ਪਏ, ਉਹ ਆਂਹਦੇ ਤੁਹਾਨੂੰ ਮੁੱਖ ਮੰਤਰੀ ਤੋਂ ਹਟਾ ਦਿਆਂਗੇ, ਉਹ ਆਂਹਦੇ ਮੈਂ ਕੁਝ ਨਹੀਂ ਕਰਨਾ। ਉਸ ਤੋਂ ਬਾਅਦ ਲੜਾਈ ਤੋਂ ਬਾਅਦ ਐਜ਼ ਯੂਜੂਅਲ ਜੋ ਹੁੰਦਾ ਹੈ, ਸ਼ਰਾਬ ਪੀ ਲਈ, ਸ਼ਰਾਬ ਪੀਣ ਤੋਂ ਬਾਅਦ ਬਿਮਾਰ ਹੋ ਗਏ, ਪੀਜੀਆਈ ਚਲੇ ਗਏ ਤੇ ਹੁਣ ਵਾਪਸ ਆ ਗਏ। ਫਿਰ ਵਿਚਲਾ ਰਸਤਾ ਕੱਢਿਆ ਗਿਆ ਇੱਕ ਉਦੋਂ ਹੀ ਕਿ ਯਾਰ ਐਂ ਕਰੋ, ਮੁੱਖ ਮੰਤਰੀ ਤੋਂ ਨਾ ਹਟਾਓ, ਇਹ ਨਾ ਬੋਲਣ, ਤੇ ਲੈ ਦੇ ਕੇ ਇੱਕ ਕੰਮ ਕਰੋ ਕਿ ਇਹਨਾਂ ਨੇ ਸਾਈਨ ਨਹੀਂ ਕਰਨੇ, ਆਪਾਂ ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੰਨੇ ਆ। ਜੋ ਅਰਬਨ ਡਿਵੈਲਪਮੈਂਟ ਦਾ ਇੱਕ ਉੱਨੀ ਸੌ ਪਚਾਨਵੇਂ ਚ ਐਕਟ ਬਣਿਆ ਸੀ, ਉਸ ਐਕਟ ਦੇ ਮੁਤਾਬਕ ਜੋ ਵੀ ਪਲੈਨਿੰਗ ਹੋਊਗੀ, ਉਹ ਤੀਜੇ ਬੋਰਡ ਬਣਿਆ ਜਿਹੜਾ ਟੌਪ ਤੇ ਜਾ ਕੇ, ਉਹਦਾ ਚੇਅਰਮੈਨ, ਉਹਦਾ ਜਿਹੜਾ ਹੈੱਡ ਹੁੰਦਾ, ਉਹ ਮੁੱਖ ਮੰਤਰੀ ਹੈ। ਇਹ ਪਹਿਲੀ ਵਾਰੀ ਹੋਇਆ ਕਿ ਉਹਨੂੰ ਉੱਥੋਂ ਲਾਹ ਕੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾ ਦਿੱਤਾ ਗਿਆ। ਵਿਡੰਬਣਾ ਦੇਖੋ ਇਹਨਾਂ ਦੀ, ਪਹਿਲਾਂ ਇੱਕ ਕਮੇਟੀ ਬਣਦੀ ਹੈ ਜਿਹੜੀ ਜਿਹੜਾ ਹਾਊਸਿੰਗ ਦਾ ਜਿਹੜਾ ਸੈਕਟਰੀ ਹੁੰਦਾ ਉਹਦੇ ਥੱਲੇ ਹੁੰਦੀ ਹੈ ਔਰ ਉਹ ਇੱਕ ਫਾਈਲ ਤਿਆਰ ਕਰਦੇ ਨੇ। ਫਿਰ ਇੱਕ ਐਗਜ਼ੈਕਟਿਵ ਦੀ ਬਾਡੀ ਹੈ ਜਿਹਦੇ ਆਲਰੇਡੀ ਚੀਫ ਸੈਕਟਰੀ ਹੈੱਡ ਹੁੰਦੇ ਨੇ ਤੇ ਬਾਕੀ ਬਹੁਤ ਸਾਰੇ ਆਈਏਐਸ ਉਹਦੇ ਮੈਂਬਰ ਹੁੰਦੇ ਨੇ। ਉਸੇ ਚੀਫ ਸੈਕਟਰੀ ਨੂੰ ਅੱਗੇ ਜਿਹੜਾ ਬੋਰਡ ਹੈ ਬੋਰਡ ਜਿਹੜਾ ਬਣਦਾ, ਜਿਹੜਾ ਚੀਫ ਮਿਨਿਸਟਰ ਦੇ ਥੱਲੇ ਸੀ, ਉਹਦਾ ਵੀ ਚੇਅਰਮੈਨ ਬਣਾ ਦਿੱਤਾ ਗਿਆ। ਔਰ ਵਿਡੰਬਨਾ ਕੀ ਹੈ ਕਿ ਉਹਦੇ ਚ ਕੋ ਚੇਅਰਮੈਨ ਹੁੰਦਾ ਹੈ ਜਿਹੜਾ ਉਸ ਹਾਊਸਿੰਗ ਦਾ ਮਿਨਿਸਟਰ ਹੋਵੇ। ਤਾਂ ਹੁਣ ਮੇਰੇ ਲਈ ਇਹ ਬੜੇ ਹੈਰਾਨਗੀ ਦੀ ਗੱਲ ਹੈ ਤੇ ਪੂਰੀ ਇੰਡੀਆ ਦੀ ਡੈਮੋਕ੍ਰੇਸੀ ਲਈ ਵੀ ਕਿ ਚੀਫ ਸੈਕਟਰੀ ਹੈੱਡ ਕਰਨਗੇ, ਚੇਅਰਮੈਨ ਹੋਣਗੇ, ਤੇ ਜਿਹੜੇ ਮਿਨਿਸਟਰ ਹੋਣਗੇ ਹਾਊਸਿੰਗ ਦੇ, ਉਹ ਉਹਨਾਂ ਦੇ ਥੱਲੇ ਹੋਣਗੇ, ਜਦਕਿ ਸੰਵਿਧਾਨ ਦੇ ਮੁਤਾਬਕ, ਪ੍ਰੋਟੋਕਾਲ ਦੇ ਮੁਤਾਬਕ ਜਿਹੜਾ ਐਮਐਲਏ ਹੈ ਉਹ ਵੀ ਚੀਫ ਸੈਕਟਰੀ ਤੋਂ ਉੱਤੇ ਹੁੰਦਾ ਹੈ। ਤੇ ਇਟ ਮੀਨ ਹੁਣ ਹਾਊਸਿੰਗ ਦਾ ਜਿਹੜਾ ਮਿਨਿਸਟਰ ਆ, ਮਿਸਟਰ ਸੌਂਦ ਨੇ ਸ਼ਾਇਦ ਮੈਨੂੰ ਲੱਗਦਾ ਹੈ, ਉਹ ਉਹਨਾਂ ਦੇ ਚੀਫ ਸੈਕਟਰੀ ਦੇ ਥੱਲੇ ਬੈਠਣਗੇ। ਇਹ ਵਿਡੰਬਣਾ ਪੰਜਾਬ 'ਚ ਹੋਈ ਹੈ, ਪਹਿਲਾਂ ਕਿਤੇ ਨਹੀਂ ਹੋਈ। ਇਹ ਇਹ ਜਲਵਾ ਹੋਇਆ। ਜਲਵਾ ਕਿਉਂ ਹੋਇਆ, ਉਹ ਮੈਂ ਤੁਹਾਨੂੰ ਦੱਸਤਾ ਕਿ ਇਹ ਉਹਨਾਂ ਸਾਈਨ ਵਗੈਰਾ ਤੋਂ ਭੱਜਦੇ ਨੇ ਕਿਉਂਕਿ ਇਹਨਾਂ ਨੂੰ ਲੱਗਦਾ ਮੈਂ ਫਸ ਜਾਊਂਗਾ ਬਾਅਦ 'ਚ। ਔਰ ਇਹ ਜਿਹੜੇ ਬਾਕੀ ਭਾਈ ਸਾਹਿਬ ਨੇ ਜਿਹੜੇ ਫੈਸਲੇ ਲੈ ਰਹੇ ਨੇ ਤੇ ਉਹਨਾਂ ਦੇ ਜਿਹੜੇ ਹੋਰ ਅਮਲਾ ਫਮਲਾ ਸੱਦਿਆ ਹੋਇਆ, ਉਹਨਾਂ ਨੇ ਸਤਾਈ ਤੋਂ ਬਾਅਦ ਤਾਂ ਨਜ਼ਰ ਹੀ ਨਹੀਂ ਆਉਣਾ। ਉਹ ਤਾਂ ਪਤਾ ਨਹੀਂ ਕਿੱਥੇ ਹੋਣਗੇ, ਕਿਉਂਕਿ ਉਹਨਾਂ ਦਾ ਲੈਣਾ ਦੇਣਾ ਕੀ ਹੈ ਪੰਜਾਬ ਨਾਲ। ਉਹਨਾਂ ਨੇ ਤਾਂ ਹੁਣ ਇਹ ਸੋਚ ਲਿਆ ਕਿ ਸਰਕਾਰ ਸਰਕੂਰ ਤਾਂ ਆਉਣੀ ਨਹੀਂ ਤੇ ਆ ਡੇਢ ਸਾਲ 'ਚ ਫਿਰ ਚੱਕ ਦਿਓ ਫੱਟੇ। ਵਰਨਾ ਮੈਨੂੰ ਦੱਸੋ, ਜਿੱਡਾ ਸ਼ਹਿਰ ਲੁਧਿਆਣਾ ਹੈ, ਜਿੱਡਾ ਚੰਡੀ ਬਲਕਿ ਟਰਾਈ ਸਿਟੀ ਹੈ, ਐਡਾ ਵੱਡਾ ਹੋਰ ਡਿਵੈਲਪ ਕਰਨਗੇ ਇਹ? ਇੰਨੀ ਲੋੜ ਕੀ ਪੈ ਗਈ ਵੀ ਪੰਜਾਬ 'ਚ? ਪੰਜਾਬ ਦੇ ਬੰਦੇ ਤਾਂ ਬਾਹਰ ਜਾ ਰਹੇ ਹੈ। ਇਹ ਨਵਾਂ ਹਾਊਸਿੰਗ ਜਿਹੜੇ ਬਣਾਏ ਜਾ ਰਹੇ ਨੇ, ਇਹ ਕਿਹਦੇ ਲਈ ਬਣਾਏ ਜਾ ਰਹੇ ਨੇ? ਪ੍ਰਵਾਸੀਆਂ ਲਈ। ਇਹੀ ਪਾਲਿਸੀ ਹੈ ਨਾ ਤੁਹਾਡੀ। ਬੀਜੇਪੀ ਤੁਹਾਡੇ ਨਾਲ ਹੈ ਇਸ ਮਾਮਲੇ 'ਚ ਤੇ ਕਾਂਗਰਸ ਦੀ ਮੂਕ ਸਹਿਮਤੀ ਹੈ। ਇਹੀ ਕੰਮ ਹੈ ਨਾ ਤੁਹਾਡਾ ਕਿ ਬਾਹਰਲਿਆਂ ਨੂੰ ਲਿਆਓ, ਵਸਾਓ, ਕਿਉਂਕਿ ਪੰਜਾਬ ਵਾਲਿਆਂ ਨੂੰ ਤਾਂ ਲੋੜ ਹੀ ਨਹੀਂ। ਘਰਾਂ ਦੀ ਲੋੜ ਕੀ ਹੈ, ਮੈਨੂੰ ਦੱਸ ਦਿਓ। ਉਹ ਤਾਂ ਛੱਡ ਛੱਡ ਕੇ ਬਾਹਰ ਨੂੰ ਭੱਜ ਰਹੇ ਨੇ, ਚਾਹੇ ਕਿਸੇ ਵੀ ਫਿਰਕੇ ਨਾਲ ਜੁੜੇ ਹੋਣ, ਕਿਸੇ ਵੀ ਧਰਮ ਨਾਲ ਜੁੜੇ ਹੋਣ, ਸਭ ਬਾਹਰ ਜਾ ਰਹੇ ਨੇ। ਤਾਂ ਫਿਰ ਪੰਜਾਬ 'ਚ ਲੋੜ ਕੀ ਪੈਗੀ? ਆ ਇੱਥੇ ਸਤਾਰਾਂ ਸੌ ਬਾਰਾਂ ਸੌ ਕਿੱਲਾ ਮੋਹਾਲੀ 'ਚ ਪਿਆ, ਪਹਿਲਾਂ ਇਹਨੂੰ ਤਾਂ ਵਸਾ ਲਓ। ਬੜਿਆਂ ਤੋਂ ਤੁਸੀਂ ਲੈਂਡ ਪੂਲਿੰਗ ਕਰਕੇ ਜ਼ਮੀਨ ਲੈ ਲਈ, ਉਹਨਾਂ ਨੂੰ ਸਰਟੀਫਿਕੇਟ ਵੀ ਦੇ ਦਿੱਤੇ ਕਿ ਦੇਵਾਂਗੇ ਜਦੋਂ ਵਸੂਗਾ। ਉਹਨਾਂ ਨੂੰ ਤਾਂ ਕਿੰਨੇ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਹੁਣ ਤੁਹਾਨੂੰ ਨਵੀਂ ਸੋਝੀ। ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਦੋ ਲੱਡੂ ਨੇ ਕਿਹੜੇ, ਜਾਂ ਤਾਂ ਬਿਲਡਰਾਂ ਤੋਂ ਪੈਸੇ ਲੈਣਗੇ। ਇੱਕ ਤਾਂ ਉਹ ਕੱਲਾ ਇਹ ਨਹੀਂ ਸੀ ਕਿ ਨੋਟੀਫਿਕੇਸ਼ਨ ਹੋ ਗਈ ਉਹ ਨਹੀਂ ਲੈਣਗੇ, ਇਹ ਐਂ ਵੀ ਲੈ ਸਕਦੇ ਨੇ, ਐਂ ਵੀ ਲੈਣਗੇ ਇਹ ਕਿ ਦੇਖੋ ਤੁਹਾਡੀ ਵਾਲੀ ਜਗ੍ਹਾ ਛੱਡ ਦਿਆਂਗੇ, ਦੂਜੇ ਪਾਸੇ ਡਿਵੈਲਪ ਕਰਾਂਗੇ, ਤੇ ਨਾਲ ਨਾਲ ਇਹ ਲੋਨ ਲੈਣਗੇ ਆਈਐਮਐਫ ਤੋਂ ਜਾਂ ਵਰਲਡ ਬੈਂਕ ਤੋਂ। ਔਰ ਉਸ ਲੋਨ ਦਾ ਕੀ ਹੋਊਗਾ ਤੁਹਾਨੂੰ ਪਤਾ ਹੀ ਹੈ। ਕਰਜ਼ਾ ਤਾਂ ਪੰਜਾਬ ਸਿਰ ਹੈ, ਇਹਨਾਂ ਨੂੰ ਕੀ ਲੈਣਾ ਦੇਣਾ ਉਹਦੇ ਨਾਲ? ਔਰ ਵੈਸੇ ਵੀ ਸਤਾਈ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ, ਇਹ ਪਤਾ ਨਹੀਂ ਕਿੱਥੇ ਹੋਣਗੇ। ਹੁਣ ਰਹੀ ਗੱਲ ਇਹ ਕਿ ਇਹ ਜੋ ਕਰ ਰਹੇ ਨੇ, ਇਹਦੇ ਵਿੱਚ ਬਾਕੀ ਪਾਰਟੀਆਂ ਦਾ ਕੀ ਇੰਟਰਸਟ ਹੈ? ਜਿੰਨੀਆਂ ਨੈਸ਼ਨਲਾਈਜ਼ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਆਪ ਹੋਵੇ, ਇਹਨਾਂ ਦਾ ਇੰਟਰਸਟ ਹੈ ਕਿ ਪੰਜਾਬ ਦੇ ਵਿੱਚ ਜੋ ਅਸਰ ਰੱਖਦੇ ਨੇ ਜ਼ਮੀਨਾਂ ਵਾਲੇ, ਇਹਨਾਂ ਨੂੰ ਪਹਿਲਾਂ ਤਾਂ ਨੰਗ ਮਲੰਗ ਕਰੋ, ਇਹਨਾਂ ਤੋਂ ਜ਼ਮੀਨਾਂ ਲਓ, ਭਲਾ ਕਿੰਨੇ ਗੁਣਾ ਮਰਜ਼ੀ ਦੇ ਦਿਓ ਪੈਸਾ। ਇਹ ਚ ਤਾਂ ਪੈਸੇ ਵੀ ਨਹੀਂ ਦੇਣੇ ਪੈਣੇ, ਲੈਂਡ ਪੂਲਿੰਗ ਚ ਕਾਹਦਾ ਪੈਸਾ? ਇਹ ਤਾਂ ਜਦੋਂ ਡਿਵੈਲਪ ਹੋਊਗੀ ਉਸ ਤੋਂ ਬਾਅਦ ਇਹਨਾਂ ਨੂੰ ਦੇ ਦੇਣਗੇ, ਜੋ ਇਹ ਆਪੇ ਹੀ ਲੈ ਲੈਣਗੇ ਬਲਕਿ। ਔਰ ਲੈਂਡ ਪੂਲਿੰਗ ਦੇ ਵਿੱਚ ਕੱਲ ਨੂੰ ਕੀ ਹੋਣ ਵਾਲਾ, ਤੁਸੀਂ ਜ਼ਰਾ ਸੋਚ ਲਿਓ ਜੇ। ਔਰ ਉੱਥੋਂ ਦੇ ਲੋਕਾਂ ਨੇ ਵੀ ਇੱਕ ਐਕਸ਼ਨ ਕਮੇਟੀ ਬਣਾ ਲਈ ਹੈ। ਅੱਠ ਪਿੰਡਾਂ ਨੇ, ਗ੍ਰਾਮ ਸਭਾ ਨੇ, ਪੰਚਾਇਤ ਵੱਲੋਂ ਵੀ ਇੱਕ ਮਤੇ ਪਾ ਕੇ ਦਿੱਤੇ ਨੇ ਕਿ ਅਸੀਂ ਆਪਦੀਆਂ ਜ਼ਮੀਨਾਂ ਨਹੀਂ ਵੇਚਣੀਆਂ। ਅੱਠ ਪਿੰਡਾਂ ਨੇ ਉੱਥੇ ਕਮੇਟੀ ਬਣੀ ਹੈ, ਬਲਵਿੰਦਰ ਸਿੰਘ ਹੋਰੀ ਉਹ 'ਚ ਸ਼ਾਮਲ ਨੇ ਔਰ ਮੈਨੂੰ ਪਤਾ ਹੈ ਉੱਥੇ ਕਿਸੇ ਪਿੰਡ ਨੇ ਇਹਨਾਂ ਨੂੰ ਜ਼ਮੀਨ ਨਹੀਂ ਦੇਣੀ। ਇਹ ਜਿਹੜੀਆਂ ਸਾਜ਼ਿਸ਼ਾਂ ਕਰ ਰਹੇ ਨੇ ਨਾ ਕਿ ਪੰਜਾਬ ਦੇ ਲੋਕਾਂ ਦੀ ਜ਼ਮੀਨ ਲੈ ਲਓ, ਇਹਨਾਂ ਨੂੰ ਨਿਹੱਥੇ ਕਰ ਲਓ, ਕਿਉਂਕਿ ਜੇ ਜ਼ਮੀਨ ਨਹੀਂ ਤੁਹਾਡੇ ਕੋਲੇ ਪੰਜਾਬ ਵਾਲਿਓ, ਮੈਂ ਤੁਹਾਨੂੰ ਵੀ ਦੱਸ ਦਿਆਂ, ਤੁਹਾਡੀ ਕੋਈ ਔਕਾਤ ਨਹੀਂ। ਇਹ ਪੰਜਾਬ ਵੀ ਤੁਹਾਡਾ ਨਹੀਂ ਫਿਰ। ਇਹ ਤੁਹਾਡੇ ਕੋਲੇ ਜ਼ਮੀਨ ਹੈ ਫੇਰ ਹੀ ਪੰਜਾਬ ਤੁਹਾਡਾ ਹੈ, ਵਰਨਾ ਇਹ ਤੁਹਾਨੂੰ ਇੱਥੋਂ ਲੁੱਟ ਪੁੱਟ ਕੇ ਭਜਾ ਦੇਣਗੇ। ਮੈਨੂੰ ਦੱਸੋ, ਜੇ ਖੇਤੀਬਾੜੀ ਇੰਨਾ ਹੀ ਮਾੜਾ ਧੰਦਾ ਹੋਵੇ, ਦੁਨੀਆ ਦਾ ਜਿਹੜਾ ਟੌਪ ਅਮੀਰਾਂ 'ਚ ਇੱਕ ਹੈ ਬਿਲਗੇਟ, ਉਹਦੇ ਕੋਲੇ ਸਾਢੇ ਸੱਤ ਲੱਖ ਏਕੜ ਜ਼ਮੀਨ ਹੋਵੇ, ਸਭ ਤੋਂ ਪਹਿਲਾਂ ਚੱਲਿਆ ਹੋਇਆ ਧੰਦਾ ਤੇ ਆਖਰ ਤੱਕ ਰਹਿਣ ਵਾਲਾ ਉਹ ਖੇਤੀਬਾੜੀ ਹੈ। ਐਵੇਂ ਨਹੀਂ ਬਾਬੇ ਨਾਨਕ ਨੇ ਪਹਿਲੀ ਪਾਤਸ਼ਾਹੀ ਨੇ ਕਿਹਾ ਸੀ ਉੱਤਮ ਖੇਤੀ ਸਭ ਤੋਂ ਨੰਬਰ ਇੱਕ, ਕਿਉਂ ਕਿਹਾ ਸੀ ਉਹਨਾਂ ਨੇ? This is the reason. ਔਰ ਇਹ ਤਿੰਨੇ ਨੈਸ਼ਨਲਾਈਜ਼ ਪਾਰਟੀਆਂ, ਇਹਨਾਂ ਦਾ ਲੈਣਾ ਕੀ ਹੈ ਯਾਰ ਪੰਜਾਬ ਨਾਲ? ਮੈਨੂੰ ਦੱਸੋ ਤੁਸੀਂ, ਇਹਨਾਂ ਨੇ ਲੁੱਟਿਆ ਨਹੀਂ? ਔਰ ਮੈਂ ਇੱਕ ਕਾਂਗਰਸ ਵਾਲਿਆਂ ਨੂੰ ਪੁੱਛਦਾ ਕਿ ਜੀ ਅਸੀਂ ਹਾਰ ਗਏ, ਸੈਕੰਡ ਆਏ। ਮੈਂ ਤਾਂ ਨਾ ਤੁਸੀਂ ਕਿਸੇ ਨੰਬਰ ਤੇ ਹੀ ਨਹੀਂ ਹੋਣੇ ਚਾਹੀਦੇ। ਤੁਸੀਂ ਇਹੋ ਜਿਹਾ ਕਿਹੜਾ ਕੰਮ ਕਰ ਰਹੇ ਸੀ ਜਿਹੜਾ ਇਹਨਾਂ ਨੇ ਬੰਦ ਕਰਤਾ, ਜਾਂ ਜਿਹੜੇ ਖਰਾਬ ਕਰ ਰਹੇ ਨੇ ਤੁਸੀਂ ਉਹ ਖਰਾਬ ਨਹੀਂ ਕਰ ਰਹੇ ਸੀ? ਕੀ ਆ ਨਸ਼ੇ ਵਾਲਾ ਤੁਹਾਡੇ ਟਾਈਮ ਤੇ ਨਹੀਂ ਸੀ? ਕੀ ਆ ਨਜਾਇਜ਼ ਮਾਈਨਿੰਗ ਵਾਲਾ ਤੁਹਾਡੇ ਟਾਈਮ ਤੇ ਨਹੀਂ ਸੀ? ਆ ਕਰਪਸ਼ਨਾਂ ਵਾਲਾ ਤੁਹਾਡੇ ਟਾਈਮ ਤੇ ਨਹੀਂ ਸੀ? ਇਹ ਪੰਚਾਇਤਾਂ ਦੇ ਸਰਪੰਚਾਂ ਦੇ ਪੇਪਰ ਕੈਂਸਲ ਕਰਾਉਣੇ ਤੁਹਾਡੇ ਟਾਈਮ ਤੇ ਨਹੀਂ ਸੀ? ਕੋਈ ਇਹੋ ਜਿਹੀ ਬੁਰਾਈ ਦੱਸ ਤਾਂ ਦਿਓ ਜਿਹੜੀ ਇਹਨਾਂ ਨੇ ਕੀਤੀ ਤੇ ਤੁਸੀਂ ਨਹੀਂ ਕੀਤੀ ਸੀ, ਜਾਂ ਉਦੋਂ ਪਹਿਲਾਂ ਵਾਲਿਆਂ ਨੇ ਨਹੀਂ ਕੀਤੇ ਸੀ ਜਿਹਦੇ ਚ ਬੀਜੇਪੀ ਸ਼ਾਮਲ ਸੀ। ਦੱਸ ਦਿਓ ਕੋਈ ਹੈਗੀ ਹੈ ਤਾਂ। ਇਹ ਲੋਕ ਤੁਸੀਂ ਲੁੱਟਣਾ ਚਾਹੁੰਦੇ ਹੋ ਔਰ ਪੰਜਾਬ ਦਾ ਜੋ ਇੱਕ ਭਾਈਚਾਰਕ ਸਾਂਝ ਹੈ, ਨਾਲ ਨਾਲ ਜੋ ਇੱਕ ਸਿਸਟਮ ਹੈ ਜਿਉਣ ਦਾ ਪਿੰਡਾਂ ਦੇ ਲੈਵਲ ਤੇ, ਉਹ ਸਾਰਾ ਖਤਮ ਕਰਕੇ ਇੱਕ ਖੇਤੀਬਾੜੀ ਦੇ ਵਿੱਚੋਂ ਹਟਾਉਣਾ ਚਾਹੁੰਦੇ ਹੋ। ਕੁਛ ਇੱਕ ਦੋ ਲੋਕ ਪਰਿਵਾਰ ਦੇ ਉਹ ਪੈਸਾ ਲੈ ਕੇ ਜੇ ਕੁਝ ਕਰ ਲੈਣ ਤਾਂ ਕਰ ਲੈਣ, ਵਰਨਾ ਉਹਨਾਂ ਨੇ ਵੀ ਨਸ਼ਿਆਂ ਤੇ ਹੀ ਲਾਉਣਾ ਹੈ ਔਰ ਗੱਡੀਆਂ ਖਰੀਦ ਖਰੀਦ ਕੇ ਲਾਉਣਾ ਹੈ, ਵੇਸਟ ਕਰਨਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਸਸਤੀ ਲੇਬਰ ਬਣਾ ਕੇ ਲਿਆਉਂਗੇ। ਇੱਕ ਮੈਂ ਉਹਨਾਂ ਪਿੰਡਾਂ ਵਾਲਿਆਂ ਨੂੰ ਹੋਰ ਗੱਲ ਦੱਸ ਦਿਆਂ, ਜਿਸ ਦਿਨ ਤੁਸੀਂ ਅਰਬਨ ਚ ਆ ਗਏ, ਮਤਲਬ ਤੁਸੀਂ ਪੇਂਡੂ ਨਾ ਰਹੇ, ਤੁਹਾਡਾ ਮਨਰੇਗਾ ਦਾ ਕੰਮ ਬੰਦ ਹੋ ਜਾਊਗਾ। ਤਾਂ ਜਿੰਨੇ ਉੱਥੇ ਜੋ ਮਜ਼ਦੂਰੀ ਕਰਦੇ ਨੇ ਆ ਕੇ, ਜਿਹੜੇ ਕਿ ਪੰਜ ਕਿੱਲੇ ਤੋਂ ਥੱਲੇ ਵਾਲਾ ਵੀ ਕਰ ਸਕਦਾ ਹੈ, ਉਹਨਾਂ ਦਾ ਕੰਮ ਮਜ਼ਦੂਰੀ ਦਾ ਬੰਦ ਹੋ ਜਾਊਗਾ, ਕਿਉਂਕਿ ਜਿਵੇਂ ਤੁਸੀਂ ਅਰਬਨਾਈਜ਼ ਹੋ ਗਏ, ਮਨਰੇਗਾ ਐਕਟ ਹੀ ਤੁਹਾਡੇ ਤੇ ਲਾਗੂ ਨਹੀਂ ਹੁੰਦਾ। ਇਹ ਵੇਖ ਲਓ ਤੁਸੀਂ ਕੀ ਕਰਨ ਜਾ ਰਹੇ ਹੋ। ਕੱਲੇ ਅੱਠ ਪਿੰਡ ਨਹੀਂ, ਇਹ ਇਕੱਤੀ ਪਿੰਡ ਨੇ ਟੋਟਲ, ਜਿਨ੍ਹਾਂ ਦੀ ਇਹ ਪੱਚੀ ਹਜ਼ਾਰ ਏਕੜ ਜ਼ਮੀਨ ਆ, ਪਈਆਂ ਪੂਈਆਂ ਵਿੱਚ ਪਾ ਕੇ। ਸਾਰੇ ਜਣੇ ਇਹਦਾ ਦਾ ਮਤੇ ਪਾਓ। ਔਰ ਇਹ ਜੋ ਤੁਹਾਨੂੰ ਲੁੱਟਣਾ ਚਾਹੁੰਦੇ ਆ, ਬਰਬਾਦ ਕਰਨਾ ਚਾਹੁੰਦੇ ਆ, ਪੰਜਾਬ ਦਾ ਜਿਹੜਾ ਮੇਨ ਕਰੈਕਟਰ ਹੈ, ਮੂਲ ਚਰਿੱਤਰ ਹੈ, ਉਹਨੂੰ ਬਦਲਣਾ ਚਾਹੁੰਦੇ ਆ, ਇਹਦੇ ਤੋਂ ਬਚੋ। ਔਰ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਹੈ, ਭਗਵੰਤ ਸਿੰਘ ਮਾਨ ਜੀ ਜਿਹੜੇ ਤੁਹਾਡੇ ਸੁਪਰੀਮੋ ਨੇ ਨਾ, ਉਹਨਾਂ ਨੇ ਵੀ ਇਹ ਗੇਮ ਅਪਣਾਈ ਸੀ ਜਦੋਂ ਉਹ ਸ਼ਰਾਬ ਦੀ ਪਾਲਿਸੀ ਲੈ ਕੇ ਆਏ ਸੀ। ਬੜੇ ਉਹ ਤਾਂ ਖੈਰ ਅਗਲੀ ਸਮਝਣ ਵਾਲੇ ਬੰਦੇ ਨੇ, ਉਹਨਾਂ ਨੇ ਆਪਦੇ ਕੋਲੇ ਕੋਈ ਮਹਿਕਮਾ ਨਹੀਂ ਰੱਖਿਆ ਸੀ ਤੇ ਸ਼ਰਾਬ ਦਾ ਕਿੱਡਾ ਵੱਡਾ ਘਪਲਾ ਹੋਇਆ, ਉਹ ਤਾਂ ਸਾਬਤ ਹੋ ਗਿਆ। ਇਹ ਜੇਲ੍ਹ 'ਚ ਵੀ ਜਾ ਕੇ ਆਏ ਨੇ, ਸਾਬਤ ਹੋ ਗਿਆ ਮੀਨ ਕਿ ਨਾਮਜ਼ਦ ਹੋ ਗਏ ਨੇ ਔਰ ਉਹ ਫਰੇਮ ਕਰ ਦਿੱਤੇ ਗਏ ਆ ਜਿਹੜੇ ਚਾਰਜੇਸ ਨੇ। ਇਹਨਾਂ ਕੋਲੇ ਵੀ ਉਹ ਮਹਿਕਮਾ ਨਹੀਂ ਸੀ, ਬਟ ਕਿਉਂਕਿ ਸਟੇਟ ਦੇ ਹੈੱਡ ਸੀ, ਇਸ ਲਈ ਇਹ ਪਾਲਿਸੀ ਕਰਪਸ਼ਨ ਸੀ ਤੇ ਇਹਨਾਂ ਨੂੰ ਸ਼ਾਮਲ ਹੋਣਾ ਪਿਆ ਔਰ ਇਹਨਾਂ ਨੂੰ ਜੇਲ੍ਹ ਭੇਜਣਾ ਪਿਆ। ਆ ਵੀ ਜਿਹੜਾ ਤੁਸੀਂ ਕਰ ਰਹੇ ਹੋ ਨਾ, ਇਹ ਪਾਲਿਸੀ ਕਰਪਸ਼ਨ ਹੋਣ ਜਾ ਰਹੀ ਹੈ। ਇਹਦੀ ਜਦੋਂ ਜਾਂਚ ਹੋਊਗੀ, ਤੁਸੀਂ ਭਾਵੇਂ ਸਾਈਨਿੰਗ ਅਥਾਰਟੀ ਤੋਂ ਭੱਜ ਗਏ ਹੋ, ਪਰ ਤੁਸੀਂ ਬਚ ਨਹੀਂ ਪਾਓਗੇ, because of constitutional point of view say you are a head of state, ਤੁਸੀਂ ਇਹ ਤੋਂ ਬਚ ਨਹੀਂ ਸਕਦੇ। ਇਹ ਯਾਦ ਰੱਖ ਲਿਓ ਜੇ ਤੁਹਾਡਾ ਕਨਵੀਨਰ ਵੀ ਨਹੀਂ ਬਚ ਪਾਇਆ ਸੀ। ਹਾਂ, ਇਸ ਮਾਮਲੇ 'ਚ ਉਹਨਾਂ ਨੂੰ ਕੁਝ ਨਹੀਂ ਹੋਊਗਾ ਜੋ ਪੰਜਾਬ 'ਚ ਹੋ ਰਿਹਾ। ਔਰ ਮੈਂ ਆਪਦੇ ਚੀਫ ਸੈਕਟਰੀ ਸਾਹਿਬ ਤੋਂ ਵੀ ਉਮੀਦ ਕਰਦਾ, ਬਹੁਤ ਸਮਝਦਾਰ ਆਦਮੀ ਨੇ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਕਿਤੇ ਨਹੀਂ ਜਿਉਣਾ ਜਿਨ੍ਹਾਂ ਨੇ ਉਹਨਾਂ ਦੇ ਲਿਆ ਕੇ ਉੱਤੇ ਅੱਗੇ ਗੱਲ ਸਿੱਟ ਦੇਣੀ ਕਿ ਸਾਈਨ ਕਰੋ। ਬਚਿਓ ਜੇ ਇਹਨਾਂ ਤੋਂ। ਇਹ ਬਹੁਤ ਵੱਡੀ, ਜੇ ਮੁੱਖ ਮੰਤਰੀ ਉਸ ਚੀਜ਼ ਤੋਂ ਭੱਜ ਰਹੇ ਨੇ ਤੇ ਤੁਹਾਨੂੰ ਅੱਗੇ ਕੀਤਾ ਜਾ ਰਿਹਾ ਹੈ। ਜਸਟ ਥਾਟ ਅਬਾਊਟ that ਕਿ ਇਹ ਕੀ ਹੋਣ ਜਾ ਰਿਹਾ ਹੈ। ਖੈਰ, ਤੁਹਾਨੂੰ A B C ਸਾਰੀਆਂ ਪਤਾ ਨਹੀਂ, ਕਿਉਂਕਿ ਤੁਸੀਂ ਬਿਊਰੋਕਰੇਟ ਹੋ ਬੜੇ ਚਿਰ ਦੇ ਔਰ you know ਕਿ ਇੱਥੇ ਕੀ ਕੀ ਹੁੰਦਾ ਹੈ। ਇਹ ਹੈ ਪੰਜਾਬ ਵਾਲੇ, ਜਰਾ ਸਮਝ ਲਿਓ ਜੇ ਜਿਹਨੂੰ ਮੈਂ ਕਹਿ ਰਿਹਾ ਸੀ ਇਹ ਹੋ ਕੀ ਰਿਹਾ ਹੈ। ਕਦੇ ਸੰਵਿਧਾਨਿਕ ਲੈਵਲ ਤੇ ਕਨਸਟੀਟਿਊਸ਼ਨਲ ਪੁਆਇੰਟ ਆਫ View ਨਾਲ ਔਰ ਕਈ ਜੋ ਸਾਡਾ ਇੱਕ ਸਿਸਟਮ ਹੈ ਸਰਕਾਰ ਦਾ, ਕਦੇ ਸੁਣਿਆ ਕਿ ਚੀਫ ਸੈਕਟਰੀ ਹੈੱਡ ਕਰੇ ਔਰ ਉਹਦਾ ਜਿਹੜਾ ਤੁਹਾਡਾ ਮਿਨਿਸਟਰ ਹਾਊਸਿੰਗ ਦਾ, ਉਹਦਾ ਕੋ ਚੇਅਰਮੈਨ ਉਹ ਵੀ ਉਹਦੇ ਥੱਲੇ ਹੋਵੇ, ਜਿਹਨੂੰ ਉਹ ਡਿਕਟੇਟ ਕਰੂਗਾ, ਜਦਕਿ ਐਮਐਲਏ ਵੀ ਚੌਕ ਚੀਫ ਸੈਕਟਰੀ ਤੋਂ ਉੱਤੇ ਹੁੰਦਾ ਹੈ। ਇਹ ਹੋ ਰਿਹਾ ਇੱਥੇ। ਔਰ ਦੱਸਣਗੇ ਬਾਈ ਦੀ ਵੇ ਮੁੱਖ ਮੰਤਰੀ ਨੇ ਚਾਰਜ ਦਿੱਤਾ ਕਿਉਂ ਹੈ? ਕੋਈ ਇਹਦੇ ਲਈ ਇਹਨਾਂ ਕੋਲ ਜਸਟੀਫਿਕੇਸ਼ਨ ਹੈ? ਬੋਲਣਗੇ? ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਜਿਹਦੇ ਚ ਕਹਿ ਰਹੇ ਆ ਕੇਜਰੀਵਾਲ ਸਾਹਿਬ, ਉਹਦੇ ਚ ਨਾਲ ਕਿਉਂ ਨਹੀਂ ਬੈਠੇ ਹੋ? ਪੰਜ ਛੇ ਦਿਨ ਕੰਪੇਨ ਕਿਉਂ ਨਹੀਂ ਕੀਤਾ? ਦੱਸ ਦੇਣਗੇ?
ਕੀ ਹੋਇਆ ਇਹਨਾਂ ਦੇ ਵਿੱਚ? ਖੈਰ, ਇਹਨਾਂ ਦੀਆਂ ਇਹ ਜਾਣਨ, ਜਿਹੜਾ ਪੰਜਾਬ ਨੂੰ ਨੁਕਸਾਨ ਹੋ ਰਿਹਾ, ਮੈਂ ਤਾਂ ਉਹ ਗੱਲ ਕਰ ਰਿਹਾ। ਮੇਰੀ ਇੱਕੋ ਗੁਜ਼ਾਰਿਸ਼ ਹੈ ਯਾਰ ਤੁਹਾਨੂੰ, ਇਹ ਸਾਰੇ ਲੁਟੇਰੇ ਨੇ, ਖਾਸ ਕਰ ਨੈਸ਼ਨਲ ਪਾਰਟੀਆਂ ਦਾ ਭੁੱਲ ਹੀ ਜਾਓ। ਜੇ ਪੰਜਾਬ ਨੂੰ ਬਚਾਉਣਾ ਹੈ, ਭੁੱਲ ਜਾਓ।